ਮੈਂ ਨਵੀਂ ਅਨਾਜ ਮੰਡੀ ਸ਼ਿਵ ਮੰਦਰ ਦੇ ਵਿੱਚ ਆਪਾਂ ਖੜੇ ਆ ਅੱਜ ਸਵੇਰੇ ਚੋਰੀ ਹੋ ਗਈ ਮੰਦਰ ਦੇ ਵਿੱਚ ਜਿੰਨਾ ਕੈਸ਼ ਗੱਲਿਆਂ ਦੇ ਵਿੱਚੋਂ ਕੱਢ ਕੇ ਉਹ ਲੈ ਗਏ ਇੱਕ ਬੰਦਾ ਹੀ ਬੜਿਆ ਤੇ ਉਹ ਵੜ ਕੇ ਉਰੋ ਕੈਂਚੀ ਗੇਟ ਦੇ ਪਹਿਲਾਂ ਜਿੰਦੇ ਤੋੜੇ ਉਹਨੇ ਫਿਰ ਅੰਦਰ ਗੋਲ ਕਾਂ ਦੇ ਤੋੜ ਕੇ ਜਿੰਦੇ ਉਹਨੇ 2-3 ਘੰਟੇ ਲਗਾਏ ਵੀ ਬੇਕਾਫ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ ਪੱਗ 25-3000 ਰੁਪਏ ਜੋ ਕੈਸ਼ ਉਰੇ ਹੈ ਸੀ ਗੋਲਕਾ ਦੇ ਵਿੱਚ ਉਹ ਉਹਨਾਂ ਨੇ ਚੋਰੀ ਕਰਕੇ ਲੈ ਗਿਆ ਹਾਂ ਮੈਂ ਮੌਕੇ ਤੇ ਸਵੇਰੇ ਸਾਡੇ ਪ੍ਰਧਾਨ ਜੀ ਜਿਹੜੇ ਮੰਦਰ ਕਮੇਟੀ ਦੇ ਸ਼ਰੇਸ਼ ਡਕਾਲਾ ਜੀ ਇਹਨਾਂ ਦਾ ਫੋਨ ਗਿਆ ਮੈਨੂੰ ਅਰਲੀ 6:30 ਵਜੇ ਮੰਦਰ ਸਾਰਾ ਦੇਖਿਆ ਬਤਲ ਬੜਾ ਮਾਨੂੰ ਦੁੱਖ ਲੱਗਿਆ ਜੀ ਇਸ ਸੀਨ ਨੂੰ ਦੇਖ ਕੇ ਜੇ ਸਾਡੇ ਇਹਨਾਂ ਮੰਦਰਾਂ ਗੁਰਦੁਆਰਿਆਂ ਚ ਜਿਨ੍ਹਾਂ ਦੇ ਸਦਾ ਅਸੀਂ ਚਰਨਾ ਚ ਰਹਨੇ ਆ ਇੱਥੇ ਅੱਗੇ ਚੋਰ ਬੇਖੌਫ ਹੋ ਕੇ ਅੰਦਰ ਘੁੰਮ ਰਹੇ ਆ ਇਕੱਲਾ ਬੰਦਾ ਕੋਈ ਇਹਨੂੰ ਡਰ ਨਹੀਂ ਸੀ ਕਰੀ ਸਭ ਕੀ ਨਾਮ ਸਤਿ ਸ਼੍ਰੀ ਅਕਾਲ ਮੇਰਾ ਨਾਮ ਦੀਪਕ ਬਾਂਸਰ ਮੈਂ ਨਵੀਂ ਅਨਾਜ ਮੰਡੀ ਸ਼ਿਵ ਮੰਦਰ ਦੇ ਵਿੱਚ ਆਪਾਂ ਖੜੇ ਆ ਅੱਜ ਅੱਜ ਬੜਾ ਹੀ ਸਵੇਰੇ ਚੋਰੀ ਹੋ ਗਈ ਮੰਦਰ ਦੇ ਵਿੱਚ ਜਿੰਨਾ ਕੈਸ਼ ਗੱਲਿਆਂ ਦੇ ਵਿੱਚੋਂ ਕੱਢ ਕੇ ਉਹ ਲੈ ਗਏ ਸਾਡੇ ਨਾਲ ਉਰੇ ਸਾਡੇ 830 ਸ਼ੀਸ਼ਨ ਦੇ ਪ੍ਰਧਾਨ ਜੀ ਖੜੇ ਆ ਨਾਲ ਸੈਣੀ ਸਾਹਿਬ ਤੇ ਮੰਦਰ ਕਮੇਟੀ ਦੇ ਪ੍ਰਧਾਨ ਜੀ ਤੇ ਹੋਰ ਸਾਰੇ ਮੈਂਬਰ ਸਾਹਿਬਾਨ ਖੜੇ ਆ ਕਿੰਨੇ ਸ਼ਕਸੀ ਸੀਸੀਟੀਵੀ ਵਿੱਚ ਕੀ ਨਜ਼ਰ ਆ ਰਿਹਾ ਤੇ ਕਿੰਨਾ ਨਿਖਸਾਨ ਹੋਇਆ ਕੋ ਸ਼ਖਸ ਜਿਹੜਾ ਹੈ ਇੱਕ ਬੰਦਾ ਹੀ ਬੜਿਆ ਤੇ ਉਹ ਵੜ ਕੇ ਉਰੋ ਕੈਂਚੀ ਗੇਟ ਦੇ ਪਹਿਲਾ ਜਿੰਦੇ ਤੋੜੇ ਉਹਨੇ ਫਿਰ ਅੰਦਰ ਗੋਲਕਾਂ ਦੇ ਤੋੜ ਕੇ ਜਿੰਦੇ ਉਹਨੇ 2-3 ਘੰਟੇ ਲਗਾਏ ਬੜੇ ਵੀ ਬੇਕ ਆਫ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ ਚੋਰ ਸਵੇਰੇ ਆਇਆ ਚੋਰੀ ਕਰਕੇ ਲਗਭਗ 25-30000 ਰੁਪਏ ਜੋ ਕੈਸ਼ ਉਰੇ ਹੈ ਸੀ ਗੋਲਕਾ ਦੇ ਵਿੱਚ ਉਹ ਉਹਨਾਂ ਨੇ ਚੋਰੀ ਕਰਕੇ ਲੈ ਗਿਆ ਬੰਦਾ ਇੱਕ ਸੀ ਸੀ ਟੀ ਵੀ ਦੇ ਵਿੱਚ ਸਾਫ ਉਹਦਾ ਚਿਹਰਾ ਦਿਖ ਰਿਹਾ ਹੈ ਜੀ ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਆ ਗਈ ਸਵੇਰੇ ਸਾਡੇ ਮੰਤਰੀ ਜੀ ਡਾਕਟਰ ਬਲਵੀਰ ਸਿੰਘ ਜੀ ਉਹਨਾਂ ਵੱਲੋਂ ਵੀ ਪੂਰੀ ਸਪੋਰਟ ਜਾਂ ਇਹਤੇ ਕਾਰਵਾਈ ਕਰਨ ਦਾ ਭਰੋਸਾ ਪੁਲਸ ਆ ਕੇ ਜਿਹੜਾ ਉਹਨਾਂ ਵੱਲੋਂ ਕੰਮ ਹੈ ਅੱਗੇ ਕਰਨ ਵਾਲਾ ਉਹ ਆਪਣੀ ਤਹਿਕੀਕਾਤ ਕਰ ਰਹੀ ਹੈ ਬਾਕੀ ਮੈਂ ਇੱਕ ਗੱਲ ਇਹ ਵੀ ਜੇ ਮੰਦਰਾ ਦੇ ਵਿੱਚ ਇਹ ਕੰਮ ਹੋਣੇ ਸ਼ੁਰੂ ਹੋ ਗਏ ਵੀ ਆਪਾਂ ਖੜਾਂਗੇ ਕਿੱਥੇ ਦੇਖੋ ਬੇਕਾਫ ਚੋਰ ਇੰਨੇ ਬੇਕਾਫ ਹੋ ਗਏ ਵੀ ਕਿਸੇ ਤਰ੍ਹਾਂ ਦਾ ਡਰੇ ਨਹੀਂ ਉਹਨਾਂ ਦੇ ਮਨ 'ਚ ਆ ਕੇ ਉਹ ਕਿਤੇ ਵੀ ਦੀਨ ਦਿਹਾੜੇ ਜੋ ਅੱਜ ਪਟਿਆਲੇ ਦੇ ਵਿੱਚ ਹਾਲਾਤ ਹੈ ਕਿਤੇ ਵੀ ਗੋਲੀ ਚਲਾ ਦਿੱਤੀ ਜਾਂਦੀ ਹੈ ਕਿਤੇ ਵੀ ਚੋਰੀ ਕਰ ਦਿੱਤੀ ਜਾਂਦੀ ਹੈ ਮਤਲਬ ਇਹ ਬੇਖੌਫ ਜਿਹੜਾ ਹੈ ਪੁਲਿਸ ਦਾ ਡਰ ਉਹ ਪੁਲਿਸ ਨੂੰ ਜ਼ਰੂਰ ਇਹ ਤੇ ਟਾਈਟਨੈਸ ਕਰਕੇ ਲੋਕਾਂ ਨੂੰ ਸੁਰੱਖਿਤ ਕਰਨਾ ਚਾਹੀਦਾ ਹੈ ਤਾਂ ਕਿ ਲੋਕ ਔਰ ਮੰਦਰਾ ਦੇ ਵਿੱਚ ਜੇ ਭਗਵਾਨ ਨਹੀਂ ਸੇਫ ਫੇਰ ਰੱਬ ਹੀ ਰੱਖਾ ਤੇ ਇੰਨਾ ਕਹਿੰਦਾ ਹੋਇਆ ਧੰਨਵਾਦ ਮੇਰਾ ਨਾਮ ਸੁਤਵਿੰਦਰ ਸੈਣੀ ਹੈ ਜੀ ਮੈਂ ਪ੍ਰਧਾਨ ਆਰਤੀ ਸੁਸਾਇਟੀ ਨਵੀਂ ਨਾਜ ਮੰਡੀ ਪਟਿਆਲਾ ਜੀ ਸੈਣੀ ਸਾਹਿਬ ਤੁਸੀਂ ਮੌਕੇ ਤੇ ਆਏ ਹੋ ਕੀ ਲੱਗਦਾ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਸ ਤਰ੍ਹਾਂ ਚੋਰੀਆਂ ਵੱਧ ਰਹੀਆਂ ਨੇ हां मैं मौके पे सवेरे ਸਾਡੇ ਪ੍ਰਧਾਨ ਜੀ ਜਿਹੜੇ ਮੰਦਰ ਕਮੇਟੀ ਦੇ ਆ ਸ਼ਰੇਸ਼ ਡਕਾਲਾ ਜੀ ਇਹਨਾਂ ਦਾ ਫੋਨ ਗਿਆ ਮੈਨੂੰ ਅਰਲੀ 6:30 ਵਜੇ ਮੈਂ ਤੁਰੰਤ ਜਦ ਹੀ ਅੱਧੇ ਘੰਟੇ ਜਾ ਗਿਆ ਸੀ ਮੰਡੀ 'ਚ ਮੰਦਰ 'ਚ ਸਾਰਾ ਦੇਖਿਆ ਮਤਲਬ ਬੜਾ ਮਨ ਨੂੰ ਦੁੱਖ ਲੱਗਿਆ ਜੀ ਇਸ ਸੀਨ ਨੂੰ ਦੇਖ ਕੇ ਮਤਲਬ ਸਾਡੀ ਹੋਰ ਵੀ ਸਾਡੇ ਬਹੁਤ ਮੰਡੀ ਦੇ ਪਤਵੰਤੇ ਸੱਜਣ ਇਕੱਠੇ ਹੋ ਗਏ ਸੀ ਸਾਰਿਆਂ ਦਾ ਮਨ ਬੜਾ ਦੁਖੀ ਸੀ ਇਸ ਗੱਲ ਨੂੰ ਪਰ ਮੈਂ ਹਾਂ ਤੁਸੀਂ ਅੱਗੇ ਕੋਈ ਕਾਰਵਾਈ ਵਾਸਤੇ ਇੰਚਾਰਜ ਹੋਣਗੇ ਹਾਂ ਮੇਰੀ ਗੱਲ ਜਿਹੜੇ ਨਵੇਂ ਇੰਸਪੈਕਟਰ ਹੈ ਆਏ ਦਾਣਾ ਮੰਡੀ ਇੰਚਾਰਜ ਉਹਨਾਂ ਨਾਲ ਗੱਲ ਹੋ ਗਈ ਸੀ ਉਹਨਾਂ ਨੇ ਤੁਰੰਤ ਆਪਣੀ ਕਿ ਜਿਹੜਾ ਡਿਊਟੀ ਅਫਸਰ ਸੀ ਰਾਤ ਨੂੰ ਭੇਜਿਆ ਤੇ ਬਾਕੀ ਸਾਡੇ ਮਾਨਯੋਗ ਹੈਲਥ ਮਿਨਿਸਟਰ ਡਾਕਟਰ ਬਲਵੀਰ ਸੈਣੀ ਸਵੇਰੇ ਉਹਨਾਂ ਦਾ ਫੋਨ ਆ ਗਿਆ ਸੀ ਮੇਰੀ ਕਾਪੀ ਰਿਲੇਟਡ ਗੱਲ ਹੋਈ इवन ਉਹਨਾਂ ਨੇ ਕਿਹਾ ਵੀ ਮੈਂ ਐਸਐਸਪੀ ਸਾਹਮਣੂ ਡਿরেকਸ਼ਨ ਦੰਨਾ ਵੀ ਇਹਦੇ ਚ ਕੁਝ ਢਲ ਨਹੀਂ ਰਹਿਣੀ ਚਾਹੀਦੀ ਬੰਦਾ ਬਿਲਕੁਲ ਅਰੈਸਟ ਹੋਊਗਾ ਸਰ ਪਾਸ ਏਰੀਆ ਹੈ ਮਹਾਜਨ ਲੋਕ ਦੁਕਾਨਦਾਰ ਭਾਈਚਾਰਾ ਹੈਗਾ ਕਾਰਡੀਨੇਟਡ ਕੀ ਲੱਗਦਾ ਜਿਹੜੀ ਵਾਰਦਾਤ ਹੋਇਆ ਹੌਪ ਪਾਇਆ ਜਾ ਰਿਹਾ ਰੋਕ ਬਿਲਕੁਲ ਘੋਪ ਪਾਇਆ ਜਾ ਜੀ ਕਾਪੀ ਹੈ ਰੋਸ ਵੀ ਹੈ ਸਾਨੂੰ ਇਸ ਗੱਲ ਦਾ ਕਿ ਜੇ ਸਾਡੇ ਇਹਨਾਂ ਮੰਦਰਾਂ ਗੁਰਦੁਆਰਿਆਂ ਚ ਜਿ ਇੱਥੇ ਅੱਗੇ ਚੋਰ ਬੇਖੌਫੋ ਕੇ ਅੰਦਰ ਘੁੰਮ ਰਿਹਾ ਹੈ ਕੱਲਾ ਬੰਦਾ ਹੈ ਕੋਈ ਉਹਨੂੰ ਡਰ ਨਹੀਂ ਸੀ ਕਿਸੇ ਦਾ ਵੀ ਜੋ ਉਹਦੀ ਫੋਟੋ ਆਈਆਂ ਇਹਦੇ ਸੇ ਸੀਸੀਟੀਵੀ ਕੈਮਰੇ ਸਾਰੀਆਂ ਮਤਲਬ ਬੜੇ ਹੌਸਲੇ ਨਾਲ ਉਹਨੇ ਕੰਮ ਕੀਤਾ ਬੰਦੇ ਨੇ ਅਸੀਂ ਸਾਰੇ ਗੱਲ ਤੋਂ ਬਹੁਤ ਹੈਰਾਨ ਆ ਸੋ ਮੈਂ ਤਾਂ ਮਾਝੋਗ ਐਸਐਸਪੀ ਸਾਹਿਬ ਨੂੰ ਵੀ ਕਹਾਂਗਾ ਕਿ ਮਤਲਬ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੋ ਪਟਿਆਲੇ 'ਚ ਰੌਲਾ ਚੱਲ ਰਿਹਾ ਹੈ ਮਾਰਦਾਤਾ ਦਾ ਜਾਂ ਜੋ ਵੀ ਹੈ ਮਤਲਬ ਹੁਣ ਤਾਂ ਧਾਰਮਿਕ ਸਥਾਨਾਂ ਦੀ ਗੱਲ ਆ ਗਈ ਵੀ ਆਪ ਇੰਟਰਸਟ ਲੈ ਕੇ ਚਿਹਰਾ ਆਦੀ ਗਸਟਾਫ ਲਵਾਉਣ ਚਾਹੇ ਆਪ ਆਪਣੇ ਇੰਸਪੈਕਟਰਾਂ ਨੂੰ ਐਸਐਸਪੀ ਨੂੰ ਡੀਐਸਪੀ ਨੂੰ ਕਿਸੇ ਨੇ ਵੀ ਇਨਸਟਰਕਸ਼ਨਾਂ ਦੇਣ ਤਾਂ ਕਿ ਐਂਦਾ ਮੁੜ ਕੇ ਐਦਾਂ ਦੀ ਹਰਕਤ ਕੋਈ ਕਰ ਨਾ ਸਕੇ ਕਿਸੇ ਵੀ ਧਰਮਗਤਾਰੇ ਜਾ ਕੇ ਸੋ ਇਹ ਬਹੁਤ ਇੱਕ ਨਿੰਦਰ ਜੋ ਕੱਟਣ